ਨੌਜਵਾਨ ਵੀਰਾਂ ਨੂੰ ਬਹੁਤ ਪਿਆਰ ਨਾਲ, ਬਹੁਤ ਸਤਿਕਾਰ ਨਾਲ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਤੁਸੀਂ ਸੀਨੀਅਰ ਸੇਵਾਦਾਰਾਂ ਨੂੰ, ਅਹੁਦੇਦਾਰਾਂ ਨੂੰ ਮਿੱਧ ਕੇ, ਉਹਨਾਂ ਨੂੰ ਪਿੱਛੇ ਹਟਾ ਕੇ, ਉਹਨਾਂ ਦਾ ਅਪਮਾਨ ਕਰਕੇ ਅੱਗੇ ਆਉਂਦੇ ਹੋ, ਤਾਂ ਉਹ ਸੇਵਾ ਕਦੇ ਵੀ ਪ੍ਰਵਾਨ ਨਹੀਂ ਹੁੰਦੀ। ਦੁਨੀਆਂਦਾਰੀ ਤੌਰ 'ਤੇ ਵੱਡਾ ਨੁਕਸਾਨ ਇਹ ਹੁੰਦਾ ਹੈ ਕਿ ਤੁਹਾਡੀ ਕਮੇਟੀ ਦੋ ਭਾਗਾਂ ਵਿੱਚ ਵੰਡੀ ਜਾਂਦੀ ਹੈ। ਇੱਥੇ ਹੀ ਬਸ ਨਹੀਂ ਹੁੰਦਾ, ਕਈ ਵਾਰ ਦੋ ਦੋ ਧਾਰਮਿਕ ਸਥਾਨ ਵੀ ਬਣ ਜਾਂਦੇ ਹਨ, ਜਿਸ ਦੇ ਨਾਲ ਸੰਗਤ ਵੀ ਵੰਡੀ ਜਾਂਦੀ ਹੈ ਅਤੇ ਪਾਰਟੀ ਬਾਜ਼ੀ ਖੜ੍ਹੀ ਹੋ ਜਾਂਦੀ ਹੈ। ਨੌਜਵਾਨ ਵੀਰਾਂ ਨੂੰ ਚਾਹੀਦਾ ਹੈ ਕਿ ਉਹ ਕਦੇ ਵੀ ਸੀਨੀਅਰ ਅਹੁਦੇਦਾਰਾਂ ਨੂੰ ਮਿੱਧ ਕੇ, ਉਹਨਾਂ ਨੂੰ ਪਿੱਛੇ ਹਟਾ ਕੇ, ਉਹਨਾਂ ਦਾ ਅਪਮਾਨ ਕਰਕੇ ਅੱਗੇ ਨਾ ਆਉਣ। ਆਪਣੀ ਸੇਵਾਦਾਰੀ ਨਾਲ, ਆਪਣੇ ਪਿਆਰ ਦੇ ਨਾਲ, ਪਿਆਰ ਦੀ ਭਾਵਨਾ ਦੇ ਨਾਲ ਅੱਗੇ ਆਉਣ। ਇਹ ਉਹਨਾਂ ਲਈ ਵਧੀਆ ਰਾਹ ਹੋਵੇਗਾ, ਨਹੀਂ ਤਾਂ ਦੋ ਫਾੜ ਹੋਣ ਦੇ ਬਹੁਤ ਹੀ ਮੌਕੇ ਹੁੰਦੇ ਹਨ। ਦੋ ਫਾੜ ਹੋਣ ਤੋਂ ਬਚਣ ਦੇ ਲਈ ਨੌਜਵਾਨਾਂ ਦੀ ਸਮਝਦਾਰੀ ਦੀ ਬਹੁਤ ਜ਼ਰੂਰਤ ਹੈ, ਬਹੁਤ ਲੋੜ ਹੈ। ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।